ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਦੋਸਤੋ, Sifat Academie YouTube channel ਤੁਹਾਡਾ ਸਵਾਗਤ ਹੈ। ਅੱਜ ਕਿਸਾਨ ਵੀਰਾਂ ਦੇ ਲਈ ਨਵੀਂ ਜਾਣਕਾਰੀ ਲੈ ਕੇ ਆਏ ਹਾਂ, ਤਾਂ ਤੁਸੀਂ ਵੀਡੀਓ ਨੂੰ ਕਿਸਾਨ ਵੀਰੋ ਧਿਆਨ ਨਾਲ ਦੇਖਣਾ। ਜੇਕਰ ਜਿਹੜੀਆਂ ਵੀ ਤੁਹਾਡੀਆਂ ਸ਼ੰਕਾਵਾਂ ਨੇ, ਉਹ ਸਾਰੀਆਂ ਦੂਰ ਹੋ ਜਾਣਗੀਆਂ। ਤੁਸੀਂ 5 ਮਿੰਟ ਕੱਢ ਕੇ ਵੀਡੀਓ ਨੂੰ ਧਿਆਨ ਨਾਲ ਦੇਖਣਾ, ਜਿੰਨੇ ਵੀ ਤੁਹਾਡੇ ਮਨ 'ਚ ਕੋਈ ਵੀ ਸ਼ੰਕਾਵਾਂ ਨੇ, ਉਹ ਤੁਹਾਡੀਆਂ ਸਾਰੀਆਂ ਨਿਕਲ ਜਾਣਗੀਆਂ। ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਣਾ। ਤਾਂ ਇਹਦੇ ਵਿੱਚ ਕੀ ਹੈ, ਜਿਹੜੀ ਆਪਾਂ ਪਹਿਲਾਂ ਗੱਲ ਕਰਦੇ ਹਾਂ, ਜਿਹੜੀਆਂ ਲਿਸਟਾਂ ਆ ਚੁੱਕੀਆਂ ਨੇ, ਉਹਦੇ ਵਿੱਚ CRM ਦੇ ਤਹਿਤ ਜਿਹੜੀ ਸਕੀਮ ਸੀਗੀ, ਉਹਦੇ ਲਗਭਗ ਸਾਰੇ ਸੰਦ ਹੈ ਉਹ ਮਨਜ਼ੂਰ ਕਰ ਦਿੱਤੇ ਗਏ ਨੇ। ਅਤੇ ਜਿਹੜੀ ਹੈਗੀ ਹੈ ਸਮੈਮ ਸਕੀਮ ਦੇ ਤਹਿਤ, ਤਾਂ ਉਹਦੇ ਵਿੱਚ ਜਿਹੜੇ ਕਹਿ ਸਕਦੇ ਹਾਂ ਆਪਾਂ ਉਹ ਨਹੀਂ ਅਪਰੂਵ ਕੀਤੇ, ਕਿਉਂਕਿ ਉਹਦੇ ਵਿੱਚ ਕੀ ਹੁੰਦਾ ਹੈਗਾ, ਉਹਦੇ ਵਿੱਚ ਜਿਹੜੀ ਪੰਜਾਬ ਦਾ ਉਹਦੇ ਵਿੱਚ ਸ਼ੇਅਰ ਸੀਗਾ, ਸੈਂਟਰ ਦਾ ਨਹੀਂ ਸੀਗਾ। ਤਾਂ ਕਰਕੇ ਜਿਹੜੇ ਸੈਂਟਰ ਦੇ ਸਕੀਮ 'ਚ ਆਉਂਦੀ ਹੈ CRM, ਤਾਂ ਇਹਦੀ ਜਿਹੜੇ ਖੇਤੀਬਾੜੀ ਦੇ ਵਿੱਚ ਤੁਸੀਂ ਜਿੰਨੇ ਵੀ ਸੰਦ ਇਹਦੇ ਵਿੱਚ ਪਾਏ ਸੀਗੇ, ਉਹ ਮਨਜ਼ੂਰ ਕਰ ਦਿੱਤੇ ਗਏ ਨੇ ਲਗਭਗ ਸਾਰੇ ਹੀ। ਜੇਕਰ ਤੁਸੀਂ 8 ਪਾਏ ਸੀ ਤਾਂ 8, ਜੇਕਰ ਤੁਸੀਂ 10 ਪਾਏ ਸੀ ਤਾਂ 10। ਤਾਂ ਪਹਿਲੀ ਤਾਂ ਇਹ ਹੋ ਗਈ ਜਾਣਕਾਰੀ। ਉਸ ਤੋਂ ਬਾਅਦ ਤੁਸੀਂ ਲਿਸਟ ਇੱਥੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਜੇਕਰ ਇਹ ਲਿਸਟ ਨਹੀਂ ਖੁੱਲ੍ਹ ਰਹੀ ਤਾਂ ਤੁਸੀਂ ਕੀ ਕਰਨਾ ਹੈਗਾ, ਤੁਹਾਡੇ ਕੋਲ ਜਿਹੜਾ ID password ਆਇਆ ਹੈਗਾ, ਉਹ ਤੁਸੀਂ ਇੱਥੇ ਲਾ ਦੇਣਾ ਹੈਗਾ। ਜਿਹੜਾ ਮੋਬਾਇਲ ਨੰਬਰ 'ਤੇ ਤੁਹਾਡੇ ਕੋਲ ਆਇਆ ID password, ਉਹ ਤੁਸੀਂ ਜਦੋਂ ਲਾ ਦੇਵੋਗੇ ਤਾਂ ਤੁਹਾਡੇ ਸਾਹਮਣੇ ਜਿਹੜੀ ਤੁਹਾਡੀ ਡਿਟੇਲ ਆ ਜਾਵੇਗੀ। ਉੱਥੇ ਤੁਸੀਂ ਕੀ ਕਰਨਾ ਹੈਗਾ, ਤੁਹਾਡੇ ਸਾਹਮਣੇ ਜਦੋਂ ਡਿਟੇਲ ਆ ਗਈ ਤਾਂ ਉੱਥੇ ਤੁਸੀਂ ਜਾਣ ਤੋਂ ਬਾਅਦ ਤੁਹਾਡੇ ਸਾਹਮਣੇ ਜਿਹੜਾ ਤੁਹਾਡਾ ਸਾਰੀ ਡਿਟੇਲ ਆਉਣ ਤੋਂ ਬਾਅਦ ਤੁਸੀਂ ਕੀ ਕਰਨਾ ਹੈਗਾ, ਤੁਸੀਂ ਉੱਥੇ ਸੈਕਸ਼ਨ ਲੈਟਰ 'ਤੇ ਕਲਿੱਕ ਕਰਨਾ। ਤੁਹਾਨੂੰ ਦੱਸ ਵੀ ਰਹੇ ਹਾਂ। ਇੱਥੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਇੱਥੇ ਬੈਨੀਫਿਸ਼ਰੀ ਐਪਲੀਕੈਂਟ 'ਤੇ ਤੁਸੀਂ ਕਲਿੱਕ ਕਰੋਗੇ। ਤਾਂ ਇੱਥੇ ਕਲਿੱਕ ਕਰਨ ਤੋਂ ਬਾਅਦ ਦੋਸਤੋ ਤੁਹਾਨੂੰ ਦੱਸ ਦਈਏ, ਜਿਹੜੀ ਇਹ ਸਬਸਿਡੀ ਹੈ, ਇਹ ਜਿਹੜੀ ਪੰਚਾਇਤਾਂ ਦੀ ਅਤੇ ਸੁਸਾਇਟੀ ਹੈ ਦੀ ਸਬਸਿਡੀ ਹੈਗੀ, ਜਿਹੜੇ ਆਪਣੇ ਲੱਗੇ ਸੀ ਕਿਸਾਨਾਂ ਦੇ, ਤਾਂ ਉਹਦੇ ਦੇ ਵਿੱਚ 80% ਹੀ ਸਬਸਿਡੀ ਹੈ ਅਤੇ ਬਾਕੀਆਂ ਦੇ ਲਈ ਸਬਸਿਡੀ ਘਟਾ ਦਿੱਤੀ ਗਈ ਹੈ। ਉਹਦੀ ਵੀ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਜਿਹੜੀ ਹੈਗੀ ਹੈ ਸਬ ਪੰਚਾਇਤਾਂ ਦੀ ਅਤੇ ਸੁਸਾਇਟੀਆਂ ਦੀ, ਤਾਂ ਉਹਦੇ ਵਿੱਚ ਤੁਹਾਨੂੰ 4 ਲੱਖ ਸਬਸਿਡੀ ਮਿਲਣੀ ਹੈ। ਤੁਸੀਂ ਸੰਦ ਕਿੰਨੇ ਵੀ ਖਰੀਦਣੇ ਆ, ਉਹ ਤੁਹਾਡੇ 'ਤੇ ਡਿਪੈਂਡ ਕਰਦਾ, ਪਰ ਤੁਹਾਨੂੰ ਸਬਸਿਡੀ 4 ਲੱਖ ਹੀ ਮਿਲਣੀ ਹੈ। ਤਾਂ ਜਿਹੜੇ ਬਾਕੀ ਤੁਸੀਂ ਜ਼ਿਆਦਾ ਖਰੀਦੋਗੇ ਤਾਂ ਤੁਹਾਡੇ ਪੱਲੋਂ, ਮਤਲਬ ਕਿ ਕਹਿ ਸਕਦੇ ਹਾਂ ਆਪਣੇ ਕੋਲੋਂ ਪੈਸੇ ਲੱਗਣੇ ਨੇ ਐਕਸਟਰਾ। ਇੱਥੇ ਤੁਸੀਂ ਕਲਿੱਕ ਕਰੋਗੇ, ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇਹ ਪੇਜ ਆ ਜਾਵੇਗਾ। ਇੱਥੇ ਤੁਸੀਂ ਕਲਿੱਕ ਕਰ ਦੇਣਾ ਹੈਗਾ। ਇੱਥੇ ਤੁਹਾਡਾ ਨਾਮ ਆ ਜਾਵੇਗਾ। ਜੇਕਰ ਤੁਹਾਡਾ ਗਰੁੱਪ ਹੈ ਤਾਂ ਗਰੁੱਪ ਦਾ ਨਾਮ ਆ ਜਾਵੇਗਾ, ਜੇਕਰ ਤੁਸੀਂ ਇੰਡੀਵਿਜੂਅਲ ਫਾਈਲ ਅਪਲਾਈ ਕੀਤੀ ਹੈ ਤਾਂ ਤੁਸੀਂ ਉਹ ਆ ਜਾਵੇਗਾ ਤੁਹਾਡਾ ਵਿਅਕਤੀਗਤ। ਤਾਂ ਤੁਸੀਂ ਨੀਚੇ ਕਰਨਾ ਵਿਊ ਅਪਲਾਈਡ 'ਤੇ ਕਰਨਾ ਕਲਿੱਕ।
ਇੱਥੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇਹ ਪੇਜ ਓਪਨ ਹੋ ਜਾਵੇਗਾ। ਇੱਥੇ ਤੁਸੀਂ ਦੇਖ ਸਕਦੇ ਹੋ ਸੈਂਕਸ਼ਨ ਲੈਟਰ। ਸੈਂਕਸ਼ਨ ਲੈਟਰ ਜੇਕਰ ਅੰਡਰ ਅਪਰੂਵਲ ਆ ਰਿਹਾ ਤਾਂ ਤੁਹਾਡਾ ਜਿਹੜਾ ਸਬਸਿਡੀ ਉਹ ਮਨਜ਼ੂਰ ਨਹੀਂ ਹੋਈ, ਤਾਂ ਤੁਹਾਡਾ ਲਿਸਟ ਦੇ ਵਿੱਚ ਨਾਮ ਨਹੀਂ ਆਇਆ। ਜੇਕਰ ਤੁਹਾਡਾ ਲਿਸਟ 'ਤੇ ਉੱਧਰ ਨਾਮ ਨਹੀਂ ਲੱਭ ਰਿਹਾ ਤਾਂ ਤੁਸੀਂ ਇੱਥੇ ਚੈੱਕ ਕਰ ਸਕਦੇ ਹੋ। ਬਾਕੀ ਬਾਕੀ ਲਿਸਟਾਂ ਹੋਰ ਆਉਣਗੀਆਂ, ਤੁਸੀਂ ਥੋੜ੍ਹਾ ਟਾਈਮ ਵੇਟ ਕਰ ਸਕਦੇ ਹੋ। ਲਿਸਟਾਂ ਬਣੀ ਜਾਂਦੀਆਂ ਨੇ ਅਤੇ ਕੰਮ ਚੱਲ ਰਿਹਾ। ਸਾਰੇ ਜਿੰਨੇ ਵੀ ਤੁਸੀਂ ਸਬਸਿਡੀ ਦੇ ਲਈ ਫਾਈਲਾਂ ਦਿੱਤੀਆਂ ਸੀ, ਲਗਭਗ ਸਾਰੀਆਂ ਲਿਸਟਾਂ ਆਉਣਗੀਆਂ, ਤੁਸੀਂ ਥੋੜ੍ਹਾ ਟਾਈਮ ਇੰਤਜ਼ਾਰ ਕਰ ਸਕਦੇ ਹੋ। ਇੱਥੇ ਤੁਹਾਡੇ CRM ਅਤੇ ਸਵੈਮ ਸਕੀਮ ਤਹਿਤ ਦੋਨਾਂ ਦੇ ਅਲੱਗ-ਅਲੱਗ ਸੰਦ ਆ ਜਿਹੜੇ ਤੁਸੀਂ ਭਰੇ ਹੋਏ ਆ, ਤਾਂ ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਵੈਮ ਸਕੀਮ ਤਹਿਤ ਅਪਰੂਵ ਨਹੀਂ ਹੋਏ, CRM scheme ਤਹਿਤ ਸਾਰੇ ਜਿਹੜੇ ਸੰਦ ਹੈ ਉਹ ਅਪਰੂਵ ਕਰ ਦਿੱਤੇ ਗਏ ਆ। ਤਾਂ ਤੁਹਾਡਾ ਜੇਕਰ ਇੱਥੇ ਅੰਡਰ ਅਪਰੂਵਲ ਆ ਰਿਹਾ ਤਾਂ ਤੁਸੀਂ ਥੋੜ੍ਹਾ ਟਾਈਮ ਵੇਟ ਕਰ ਲਓ, ਅਗਲੀਆਂ ਲਿਸਟਾਂ 'ਚ ਤੁਹਾਡਾ ਨਾਮ ਆ ਸਕਦਾ ਹੈਗਾ। ਤਾਂ ਇਸ ਤੋਂ ਬਾਅਦ ਤੁਸੀਂ ਕੀ ਕਰਨਾ ਹੈਗਾ, ਇਹ ਤੁਸੀਂ ਚੈੱਕ ਕਰਨ ਤੋਂ ਬਾਅਦ ਅਗਲੀ ਗੱਲ ਆਪਾਂ ਕਰਦੇ ਹਾਂ ਜਿਹੜੀ ਵਿਅਕਤੀਗਤ ਹੈ ਜਾਂ ਕਹਿ ਸਕਦੇ ਹਾਂ ਆਪਾਂ ਜਿਨ੍ਹਾਂ ਨੇ ਗਰੁੱਪ ਬਣਾਏ ਸੀ ਕਿਸਾਨਾਂ ਨੇ 8 ਜਾਂ 9 ਬੰਦਿਆਂ ਦਾ, ਉਹਦੇ ਵਿੱਚ ਜਿਹੜੀ ਸਬਸਿਡੀ ਹੈ 80% ਤੋਂ ਘਟਾ ਕੇ 50% ਕਰ ਦਿੱਤੀ ਗਈ ਹੈ। ਤਾਂ ਤੁਹਾਨੂੰ ਜਿਹੜੀ ਇਹਦੇ ਵਿੱਚ ਸਬਸਿਡੀ ਮਿਲਣੀ ਹੈਗੀ 2.5 ਲੱਖ ਹੀ ਸਬਸਿਡੀ ਮਿਲਣੀ ਹੈ ਲਗਭਗ। ਤਾਂ ਬਾਕੀ ਜਿਹੜੀ ਸਬਸਿਡੀ ਹੈ ਉਹ ਘਟਾ ਦਿੱਤੀ ਗਈ ਹੈ, 80% ਤੋਂ 50% ਤੱਕ ਹੀ ਸਬਸਿਡੀ ਆ ਗਈ ਹੈ। ਤੁਸੀਂ ਚਾਹੇ ਵਿਅਕਤੀਗਤ ਅਪਲਾਈ ਕੀਤਾ ਜਾਂ ਤੁਸੀਂ ਗਰੁੱਪ ਦੇ ਵਿੱਚ ਅਪਲਾਈ ਕੀਤਾ ਹੈਗਾ। ਤਾਂ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜਿਹੜਾ ਹੈਗਾ ਗਾ 4 ਲੱਖ ਜਿਹੜੀ ਸਬਸਿਡੀ ਮਿਲਣੀ ਸੀ ਤੁਹਾਨੂੰ, ਪਹਿਲਾਂ ਸੈਂਕਸ਼ਨ ਲੈਟਰ ਇਹਦੇ ਵਿੱਚ ਦਿੱਤੇ ਹੋਏ ਸਨ 4 ਲੱਖ ਦੇ, ਤਾਂ ਉਹ ਜਿਹੜੇ ਅਪਡੇਟ ਕਰ ਦਿੱਤੇ ਗਏ ਆ, ਉਹ 2.5 ਲੱਖ 'ਤੇ ਹੀ ਰਹਿ ਗਏ। ਸੈਂਕਸ਼ਨ ਲੈਟਰ ਤੁਸੀਂ ਚੈੱਕ ਕਰ ਸਕਦੇ ਹੋ ਸਾਈਟ 'ਤੇ ਜਾ ਕੇ, ਜਿਹੜੇ ਸੈਂਕਸ਼ਨ ਲੈਟਰ ਹੈ ਉਹ ਹੁਣ ਅਪਡੇਟ ਹੋਣ ਲੱਗ ਗਏ ਹੌਲੀ ਹੌਲੀ। ਸਾਰੇ ਜਿਹੜੇ ਸੈਂਕਸ਼ਨ ਲੈਟਰ ਹੈ ਉਹ ਅਪਡੇਟ ਹੋ ਜਾਣਗੇ ਜਿਨ੍ਹਾਂ ਦਾ ਲਿਸਟਾਂ ਦੇ ਵਿੱਚ ਨਾਮ ਆ ਗਿਆ। ਤਾਂ ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ ਹੈ, ਜਿਹੜੀ ਸਬਸਿਡੀ ਹੈ ਉਹ ਘਟਾ ਦਿੱਤੀ ਗਈ ਹੈ। ਅਤੇ ਕਿਸਾਨ ਵੀਰ, ਜੋ ਕੋਈ ਨਵੀਂ ਅਪਡੇਟ ਆਉਂਦੀ ਹੈ ਉਹਦੀ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਇਸ ਚੈਨਲ 'ਤੇ ਮਿਲ ਜਾਵੇਗੀ। ਫਿਲਹਾਲ ਇਹ ਜਾਣਕਾਰੀ ਤੁਹਾਡੇ ਲਈ ਲੈ ਕੇ ਆਏ ਸੀਗੇ। ਤਾਂ ਜਿਹੜੇ ਤੁਸੀਂ ਦੇਖ ਸਕਦੇ ਹੋ ਸਕਰੀਨ 'ਤੇ ਵੀ, ਇਹ ਪਹਿਲਾਂ ਵਾਲਾ ਹੈ ਹੀ ਹੈਗਾ ਗਾ, ਇਹ ਅਪਡੇਟ ਹੋ ਜਾਵੇਗਾ ਸ਼ਾਇਦ ਥੋੜ੍ਹੇ ਟਾਈਮ ਤੱਕ। ਤਾਂ ਜਦੋਂ ਅਪਡੇਟ ਹੋ ਗਿਆ, ਤੁਹਾਨੂੰ ਜਿਹੜੇ ਜਿੰਨੀ ਸਬਸਿਡੀ ਮਿਲਣੀ ਹੈ ਤਾਂ ਉਹ ਸਬਸਿਡੀ ਹੀ ਮਿਲਣੀ ਹੈ, ਮਤਲਬ ਕਿ 80% ਤੋਂ ਘਟਾ ਕੇ 50% ਹੀ ਸਬਸਿਡੀ ਮਿਲਣੀ ਹੈ ਵਿਅਕਤੀਗਤ ਅਤੇ ਗਰੁੱਪ ਦੇ ਵਿੱਚ। ਤਾਂ ਕਿਸਾਨ ਵੀਰੋ, ਇਹ ਤੁਹਾਡੇ ਲਈ ਜਾਣਕਾਰੀ ਲੈ ਕੇ ਆਏ ਸੀ। ਜਦੋਂ ਵੀ ਕੋਈ ਨਵੀਂ ਜਾਣਕਾਰੀ ਨਿਕਲ ਕੇ ਆਉਂਦੀ ਹੈ ਤਾਂ ਤੁਹਾਨੂੰ ਜਾਣਕਾਰੀ ਉਸ ਦੀ ਦਿੱਤੀ ਜਾਵੇਗੀ। ਉਦੋਂ ਤੱਕ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।